ਇਹ ਬਹੁਤ ਵਧੀਆ ਚੀਜ਼ ਹੈ ਆਉਣ ਵਾਲੀ ਜਨਰੇਸ਼ਨ ਨੂੰ ਦਿਖਾਉਣ ਲਈ, ਅੱਜ ਦੀ ਜਨਰੇਸ਼ਨ ਲਈ। ਖੈਰ ਹੁਣ ਤਾਂ ਅਸੀਂ ਵੀ ਭੁੱਲ ਗਏ ਸੀਗੇ। ਬਹੁਤ ਵਧੀਆ, ਮਤਲਬ ਮਜ਼ਾ ਆ ਗਿਆ।
ਬਹੁਤ ਵਧੀਆ ਲੱਗਿਆ ਜਾ ਕੇ, ਸਾਰੇ ਪਿੰਡ ਵਾਲੀ ਫੀਲ ਆਈ ਜਾ ਕੇ ਜੀ ਉੱਥੇ ਆ ਕੇ।
ਬਚਪਨ ਯਾਦ ਆ ਗਿਆ ਆਪਣਾ ਵੀ ਅਸੀਂ ਤਾਂ ਪਿੰਡਾਂ ਦੇ ਪਿੰਡਾਂ ਦੇ ਰਹਿਣ ਵਾਲੇ ਹੈਗੇ ਹਾਂ ਅਤੇ ਪਿੰਡੀ ਬਿਲਕੁਲ ਪਿੰਡਾਂ ਦੇ ਕੱਚੇ ਘਰ, ਕੱਚੇ ਫਰਸ਼ ਅਤੇ ਕੱਚੀਆਂ ਕੰਧਾਂ, ਬਹੁਤ ਵਧੀਆ ਲੱਗਿਆ ਜੀ।
ਪੁਰਾਣਾ ਕਲਚਰ ਦਿਖਾਇਆ, ਸਾਨੂੰ ਪੁਰਾਣੇ ਦਿਨ ਯਾਦ ਆ ਗਏ। ਅਸੀਂ ਪਿੰਡਾਂ 'ਚੋਂ ਹੀ ਆਏ ਹਾਂ, ਸਾਨੂੰ ਬਹੁਤ ਵਧੀਆ ਲੱਗਿਆ।
बहुत बढ़िया लगा। मैंने तो पहली बार देखा खैर पिंड वाला माहौल, और चाय बहुत अच्छी थी। Thank you very much.
ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਵਧੀਆ ਸੀ। ਸਾਰਾ ਪੰਜਾਬ ਦਾ ਕਲਚਰ ਦੇਖਣ ਨੂੰ ਮਿਲ ਰਿਹਾ, ਜਿਸ ਜਿਸ ਤਰ੍ਹਾਂ ਲੋਕ ਪਹਿਲਾਂ ਰਹਿੰਦੇ ਸੀ ਉਸ ਤਰ੍ਹਾਂ। ਜੇ ਕਦੇ ਪੰਜਾਬ ਦੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਜੇ ਆਪਾਂ ਕਲਚਰ ਦਿਖਾਉਣਾ ਪੰਜਾਬ ਦਾ, ਤਾਂ ਇੱਥੇ ਵਿਜ਼ਿਟ ਜ਼ਰੂਰ ਕਰਨੀ ਚਾਹੀਦੀ।
ਅਸੀਂ ਕਦੇ ਪਿੰਡ ਨਹੀਂ ਗਏ ਜੀ, ਪਰ ਇੱਥੇ ਦਾ ਕਲਚਰ, ਮਾਹੌਲ ਦੇਖ ਕੇ, ਖਾਣਾ, ਸਭ ਕੁਛ ਬਹੁਤ ਵਧੀਆ ਜੀ।
Shahi Chubara ਬਹੁਤ ਹੀ ਵਧੀਆ ਹੈ। ਇੱਥੇ ਹਰ ਚੀਜ਼ ਬੜੀ ਐਕਸਕਲੂਸਿਵ ਹੈ ਅਤੇ ਬਹੁਤ ਪੁਰਾਣੇ ਟਾਈਮ ਤੋਂ ਦੀਆਂ ਜਿਹੜੀਆਂ ਐਕਸਕਲੂਸਿਵ ਚੀਜ਼ਾਂ ਜਿਹੜੀਆਂ ਲੁਪਤ ਹੋਈ ਜਾ ਰਹੀਆਂ ਸੀ ਅਤੇ ਆਪਣਾ ਕਲਚਰ ਪੰਜਾਬ ਦਾ ਜੋ ਲੁਪਤ ਹੋਣ ਵਾਲਾ ਹੈ, ਉਹ ਤੋਂ ਰਿਲੇਟਿਡ, ਉਹ ਤੋਂ ਸੰਬੰਧਿਤ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਮਿਲਣਗੀਆਂ। ਜੇ ਤੁਸੀਂ ਇੱਥੇ ਆਓਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਕੀ ਕਿੰਨਾ ਵੱਖਰਾ ਹੈ ਬਾਕੀ ਚੀਜ਼ਾਂ ਨਾਲੋਂ। ਆਹ ਸਿੰਪਲ ਨਹੀਂ ਹੈ, ਬਹੁਤ ਹੀ ਕੰਪਲੀਕੇਟਿਡ ਹੈ, ਬਹੁਤ ਹੀ ਵਧੀਆ ਹੈ ਔਰ ਇੱਥੋਂ ਦਾ ਸਟਾਫ ਇੰਨਾ ਵਧੀਆ ਹੈ। ਹਰ ਚੀਜ਼ ਵਿੱਚ ਤੁਹਾਨੂੰ ਪੰਜਾਬ ਦੀ ਜਿਹੜਾ ਐਕਚੁਅਲ ਪੰਜਾਬ ਹੈ, ਉਹਦੀ ਖੁਸ਼ਬੂ ਮਿਲਦੀ ਹੈ। ਅਤੇ ਇੱਥੇ ਆਓ, ਇੱਥੋਂ ਦਾ ਖਾਣਾ ਖਾਓ। ਇੱਥੇ ਜਿਹੜੇ ਬਾਬਾ ਜੀ ਹੈ ਔਰ ਉਹਨਾਂ ਦਾ ਸਟਾਫ ਹੈ, ਇੰਨੀ ਵਧੀਆ ਸੇਵਾ ਕਰਦੇ ਹੈ ਕਿ ਰੂਹ ਖੁਸ਼ ਹੋ ਜਾਂਦੀ ਹੈ। ਅਤੇ ਜ਼ਰੂਰ ਆਓ, ਜ਼ਰੂਰ ਵਿਜ਼ਿਟ ਕਰੋ ਔਰ ਜਲਦੀ ਤੋਂ ਜਲਦੀ ਆਓ।